ਵਾਰੀ ਭਰਾਵਾ ਮੇਰੇ ਚਾਚੇ ਦੀ, ਮੈਨੂੰ ਕਹਿੰਦੇ ਕਿ ਭਾਈ ਜੰਟਿਆ, ਤੇਰਾ ਚਾਚਾ ਤਾਂ ਨਾ ਮੈਥੋਂ ਤਾਂ ਨਾ ਮਿੱਠਤ ਨਾਲ ਹੀ ਕੰਮ ਲਈ ਜਾਂਦਾ ਆ ਕੇ। ਮੈਂ ਕਿਹਾ ਬੁੜੀਆਂ ਤੋਂ ਕੰਮ ਕਿਵੇਂ ਲੈਂਦਾ ਹੁੰਦਾ? ਮਿੱਠਤ ਨਾਲ ਹੀ ਲੈਂਦਾ।
ਗੱਲ ਤਾਂ ਪੱਕੀ ਆ, ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤੱਤ। ਅੱਜ ਮੱਖਣ ਆਇਆ ਹੋਇਆ, ਮੱਖਣ ਭਾਈ ਸਵੇਰੇ ਆਇਆ ਅੱਜ। ਮੈਂ ਕਿਹਾ ਯਾਰ ਮੋਟਰ ਚੱਲਦੀ ਨਹੀਂ। ਮੱਖਣ ਨੂੰ ਕਿਹਾ, ਮੈਂ ਕਿਹਾ ਯਾਰ ਮੋਟਰ ਚੱਲਦੀ ਨਹੀਂ, ਕੋਈ ਬਿਜਲੀ ਵਾਲਾ ਬੁਲਾਉਣਾ ਪਊ ਆਪਾਂ ਨੂੰ। ਇਹ ਅੰਦਰ ਜਾ ਕੇ ਇਹਨੇ ਤਾਰ ਜਿਹੀ ਛੇੜੀ ਭਰਾਵਾ, ਜਦੋਂ ਤਾਰ ਜਿਹੀ ਨਿਕਲੀ ਪਈ। ਮੱਖਣ ਕਹਿੰਦਾ ਨਿਕਲੀ ਪਈ ਆ। ਇਹਨੇ ਭਰਾਵਾ ਕਰ ਕੁਰਾ ਕੇ ਮੋਟਰ ਚਲਾਤੀ, ਮੈਂ ਕਿਹਾ ਬਣ ਗਈ ਗੱਲ। ਫਿਰ ਇਹਨੇ ਜੁਗਾੜ ਜਿਹਾ ਲਾ ਕੇ ਆਹ ਕਰਤਾ ਪਾਈਪ ਵਾਲਾ, ਤੇ ਇੱਥੇ ਪਾਣੀ ਲੱਗਦਾ ਹੋ ਗਿਆ ਬੂਟਿਆਂ ਨੂੰ ਅੱਜ। ਮੈਂ ਕਿਹਾ ਪੁੰਨ ਖੱਟ ਲਿਆ ਓਏ। ਹੈਂ? ਪੁੰਨ ਖੱਟ ਲਿਆ ਮੈਂ ਕਿਹਾ।
ਪੁੰਨ ਖੱਟ ਲਿਆ ਓਏ, ਜਿਵੇਂ ਕਹਿੰਦੇ ਆ, ਪੁੰਨ ਨਾਲ ਹੀ ਸਾਰਾ ਕੁਝ ਮਿਲਿਆ, ਪੁੰਨਾਂ ਨਾਲ ਹੀ ਸਾਰਾ ਕੁਝ ਮਿਲਿਆ, ਊਂ ਕਿੱਥੋਂ ਮਿਲਦਾ ਹੈ? ਜਦੋਂ ਰੱਬ ਨੂੰ ਯਾਦ ਕਰੇਂਗਾ, ਫੇਰ ਹੀ ਰੱਬ ਦਿੰਦਾ।
ਕਿਉਂ ਮੱਖਣ? ਹੁਣ ਗੇੜਾ ਮਾਰ ਜਿਆ ਕਰੀਂ, ਆਪਾਂ ਇਹਨੂੰ ਵਧੀਆ ਬਣਾ ਦੇਣਾ ਹਸਪਤਾਲ ਨੂੰ। ਤੇ ਹਰਿਆਲੀ ਕਰਨੀ ਹੈ ਪੂਰੀ, ਫੁੱਲ ਫਲ ਲਾ ਦਿਆਂਗੇ। ਹੋਰ ਫੁੱਲ ਤਾਂ ਨਹੀਂ ਲੱਗਣੇ ਹਜੇ ਉਹ ਆਪਣੇ?
ਨਾ। ਉਹ ਡਾਕਟਰ ਹੁੰਦਾ ਬੁਲੂਵਾਲ ਵਾਲਾ।
ਹਾਂ।
ਡੰਗਰ ਡਾਕਟਰ।
ਅੱਛਾ।
ਜਦੋਂ ਮੈਂ ਉਹਦੇ ਕੋਲ ਜਾਂਦਾ।